ਵਾਹਿਗੁਰੂ, ਵਾਹਿਗੁਰੂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਭੰਡਾਰ ਰੱਬੀ ਅੱਖਰਾਂ ਦੇ ਰੂਪ ਵਿੱਚ ਜੋਤ ਹੈ ਅਕਾਲ ਦੀ। ਇਸੇ ਜੋਤ ਵਿੱਚੋਂ ਸਾਨੂੰ ਦਸੇ ਗੁਰੂ ਨਜ਼ਰ ਆਉਂਦੇ। ਇਹੋ ਜੋਤ ਰਾਹ ਸਾਨੂੰ ਗਿਆਨ ਦਾ ਵਿਖਾਲਦੀ। ਇਹੋ ਗਿਆਨ ਫਿਰ ਭਵ ਸਾਗਰਾਂ ਤੋਂ ਪਾਰ ਕਰੇ, ਜਿਸ ਨੂੰ ਇਹ ਦੁਨੀਆ ਪਈ ਜੁਗਾਂ ਤੋਂ ਹੈ ਭਾਲਦੀ। ਬੁੱਧਹੀਣ, ਬਲਹੀਣ ਅਤੇ ਨਿਰਗੁਣ ਜੀਵ ਹੋ ਕੇ ਕਰਾਂ ਕੀ ਸਿਫਤ ਮੈਂ ਨੂਰ ਬੇਮਿਸਾਲ ਦੀ। ਇਹਦੇ ਦਰ ਉੱਤੋਂ ਮਿਲੇ ਮਾਨ ਨਿਮਾਣਿਆਂ ਨੂੰ, ਅਭਿਮਾਨੀਆਂ ਦਾ ਇੱਥੇ ਟੁੱਟਦਾ ਗਰੂਰ ਹੈ। ਤੇ ਜਿਹੜਾ ਦਿਲ ਸਾਫ਼ ਲੈ ਕੇ ਸ਼ਰਧਾ ਦੇ ਨਾਲ ਆਵੇ, ਦੀਵੇ ਵਾਂਗ ਜਗ ਜਾਂਦਾ ਹੁੰਦਾ ਨੂਰੋ ਨੂਰ ਹੈ। ਪਤਿਤ ਪਾਵਨ ਭਗਤ ਵੱਛਲ ਕਿਰਪਾ ਨਿਧਾਨ ਕੋਟ ਬ੍ਰਹਮੰਡਾਂ ਦੇ ਮਾਲਕ, ਪਾਕ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ ਦਾ ਉਪਦੇਸ਼ ਦੇਣ ਵਾਲੇ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚਉ ਵਰਨਾ ਕੋ ਸਾਂਝਾ ਦੇ ਮੁਜੱਸਮੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਤਿਨਾਂ ਦੀ ਪਾਵਨ ਨਿੱਘੀ ਬਾਰਗਾਹ ਅੰਦਰ ਸੁਭਾਏਮਾਨ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ, ਤਿਨਾਂ ਦੇ ਪਾਵਨ ਪਵਿੱਤਰ 359ਵੇਂ ਪ੍ਰਕਾਸ਼ ਪੁਰਬ ਦਿਹਾੜੇ ਦੇ ਸੰਬੰਧ ਵਿੱਚ ਦੇਵਤਿਆਂ ਦੇ ਵਾਂਗ ਸਮਾਧੀਆਂ ਮਾਰ ਕੇ ਜੁੜ ਬੈਠੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਹੇਮਕੁੰਟ ਦੇ ਮਹਾਨ ਤਪਸਵੀ ਮਾਤਾ ਗੁਜਰੀ ਦੇ ਨੂਰੇ ਨਜ਼ਰ, ਦੁਖੀਆਂ ਦੇ ਦਰਦੀ, ਗਰੀਬਾਂ ਦੇ ਮਸੀਹਾ, ਨੀਲੇ ਦੇ ਸ਼ਾਹ ਅਸਵਾਰ, ਕਲਮ ਅਤੇ ਤੇਗ ਦੇ ਧਨੀ, ਪੁੱਤਰਾਂ ਦੇ ਦਾਨੀ, ਨਾਸਿਰੋ ਮਨਸੂਰ, ਏਜ ਦੀ ਮਨਜੂਰ ਬਾਦਸ਼ਾਹ ਦਰਵੇਸ਼, ਮਰਦ ਅਗੰਮੜਾ, ਵਾਹੋ ਵਾਹੋ ਗੋਬਿੰਦ ਸਿੰਘ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਬਖਸ਼ਿਸ਼ ਕੀਤੀ ਫਤਿਹ ਨੂੰ ਕਰੋ ਜੀ ਪ੍ਰਵਾਨ। ਸੋ ਜਿਤਨੇ ਵੀ ਸਰੀਰ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੁੜ ਕੇ ਬੈਠੇ ਹੋ, ਇੱਕੋ ਵਾਰ ਕਹਿਣ ਤੇ ਸਤਿਗੁਰੂ ਮਹਾਰਾਜ ਦੁਆਰਾ ਬਖਸ਼ਿਸ਼ ਕੀਤੀ ਫਤਿਹ ਨੂੰ ਕਰੋ ਜੀ ਪ੍ਰਵਾਨ। ਮੈਂ ਬੇਨਤੀ ਕਰਾਂ ਗੁਰੂ ਕੇ ਪਿਆਰਿਓ, ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦਿਹਾੜੇ ਦੇ ਸੰਬੰਧ ਵਿੱਚ ਜੁੜ ਬੈਠੇ ਹਾਂ ਤੇ ਸਤਿਗੁਰੂ ਮਹਾਰਾਜ ਜੀ ਦੇ ਦਰੋਂ ਘਰੋਂ ਕੁਝ ਨਾ ਕੁਝ ਲੈ ਕੇ ਜਾਣ ਦਾ ਯਤਨ ਕਰਨਾ ਹੈ। ਉਹ ਲੈ ਕੇ ਕੀ ਜਾਣਾ? ਸੇਵਾ ਅਤੇ ਸਿਮਰਨ। ਜਿਹੜੀਆਂ ਸੰਗਤਾਂ ਬਾਹਰ ਸੇਵਾ ਕਰਦੀਆਂ ਪਈਆਂ ਨੇ, ਉਹਨਾਂ ਨੂੰ ਸੇਵਾ ਮੁਬਾਰਕ ਹੈ, ਤੇ ਜਿਹੜੀਆਂ ਸੰਗਤਾਂ ਅਜੇ ਤੱਕ ਬਾਹਰ ਬਿਨਾਂ ਸੇਵਾ ਤੋਂ ਉਦਾਂ ਹੀ ਬੈਠੀਆਂ ਨੇ, ਉਹਨਾਂ ਨੂੰ ਬੇਨਤੀ ਹੈ ਚਾਹ ਪਾਣੀ ਦੇ ਲੰਗਰ ਛਕ ਕੇ ਜਲਦੀ ਤੋਂ ਜਲਦੀ ਆ ਕਰਕੇ ਗੁਰੂ ਮਹਾਰਾਜ ਜੀ ਦੀ ਤਾਬਿਆ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਚੜ੍ਹਦੀ ਕਲਾ ਦੇ ਨਾਲ ਗੁਰੂ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਕੋਈ ਇੱਕ ਪ੍ਰਸੰਗ ਆਪਾਂ ਸਾਂਝ ਕਰ ਸਕੀਏ। ਆਓ ਗੁਰੂ ਕੇ ਪਿਆਰੋ, ਬੈਠੋ ਸੱਜ ਕੇ, ਬੁਲਾਓ ਫਤਿਹ ਗੱਜ ਕੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। क्या दशमेश पिता तेरी बात कहूं जो तूने पर उपकार किए। ਇੱਕ ਖਾਲਸ ਖਾਲਸਾ ਪੰਥ ਸਜਾ, जातों के भेद निकाल दिए। उस तेग के बेटे तेग पकड़, दुखियों के काट जंजाल दिए। इस मुल्को वतन की खिदमत में कहीं बाप दिए, कहीं लाल दिए। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਆਤਮ ਕਥਾ ਲਿਖੀ ਹੈ, ਉਹਨਾਂ ਨੇ ਆਖਿਆ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਕ ਜੇ ਬਿਧ ਮੋ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ। ਸਪਤ ਸਰਿੰਗ ਜੈ ਨਾਮ ਕਹਾਵਾ, ਪੰਡ ਰਾਜ ਜੈ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਕੇ ਹੇਮਕੁੰਟ ਪਰਬਤ ਦੇ ਵਿੱਚ, ਜਿੱਥੇ ਪਾਂਡਵਾਂ ਨੇ ਵੀ ਰਾਜਯੋਗ ਕਮਾਇਆ ਸੀ, ਜਿੱਥੇ ਅਨੇਕ ਸਾਲ ਮੈਂ ਅਨੇਕ ਯੁੱਗ ਤਪੱਸਿਆ ਕੀਤੀ, ਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮੇਰੀ ਤਪੱਸਿਆ ਤੋਂ ਪ੍ਰਸੰਨ ਹੋ ਕੇ, ਖੁਸ਼ ਹੋ ਕਰਕੇ ਉਹਨਾਂ ਨੇ ਆ ਕਰਕੇ ਮੇਰੀ ਇੱਕ ਡਿਊਟੀ ਲਗਾਈ। ਉਸ ਅਕਾਲ ਪੁਰਖ ਨੇ ਕਿਹਾ, ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਇਸ ਦੁਨੀਆ ਦੇ ਉੱਤੇ ਮਾਤ ਲੋਕ ਦੇ ਵਿੱਚ ਜਾਓ ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਸਰੂਪ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇੱਕ ਪੰਥ ਚਲਾਇਆ ਨਾ, ਉਸ ਪੰਥ ਦੀ ਸੰਗਤ ਨੂੰ ਖਾਲਸੇ ਦਾ ਤੁਸੀਂ ਰੂਪ ਦੇਣਾ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਜਦੋਂ ਇਹ ਹੁਕਮ ਕੀਤਾ ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਦੁਨੀਆ ਦੇ ਉੱਤੇ ਪੰਥ ਕਾਇਮ ਹੋਵੇਗਾ ਜੇ ਤੁਸੀਂ ਮੇਰੀ ਮਦਦ ਕਰੋ। ਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ, ਮਹਾਰਾਜ ਕਹਿਣ ਲੱਗੇ, ਮੇਰੇ ਕੰਧ ਦੇ ਉੱਤੇ ਥਾਪੜਾ ਦਿੱਤਾ। ਮੋਰ ਪਿਤ ਪੁਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਸਭ ਕਰਤ ਬਤਾਏ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਅਨੇਕ ਤਪੱਸਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਮਾਤਾ ਗੁਜਰ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗ੍ਰਹਿ ਵਿਖੇ ਪਟਨਾ ਸ਼ਹਿਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ 1666 ਈਸਵੀ 22 ਦਸੰਬਰ 23 ਪੋਹ, ਪੋਹ ਸੁਦੀ 7, 1723 ਬਿਕਰਮੀ ਵਾਲੇ ਦਿਨ ਪ੍ਰਕਾਸ਼ ਧਾਰਨ ਕੀਤਾ। ਸਾਰੀਆਂ ਸੰਗਤਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਾਰ, ਲੱਖ ਲੱਖ ਵਾਰ ਵਧਾਈਆਂ ਹੋਣ ਜੀ। ਆਓ ਗੁਰੂ ਕੇ ਪਿਆਰਿਓ, ਤਕਰੀਬਨ 1.5 ਕੁ ਘੰਟੇ ਦਾ ਸਮਾਂ ਗ੍ਰੰਥੀ ਸਿੰਘ ਮੇਰਾ ਵੀਰ ਸੁਖਵਿੰਦਰ ਸਿੰਘ ਜੀ ਦੇ ਵੱਲੋਂ ਅਨਾਉਂਸਮੈਂਟ ਕੀਤਾ ਗਿਆ ਹੈ। ਤੇ ਮੈਂ ਬੇਨਤੀ ਕਰਾਂਗਾ ਗੁਰੂ ਕੇ ਪਿਆਰੇ, ਰਹਿੰਦੇ ਸਮੇਂ ਦੇ ਵਿੱਚ ਮੈਂ ਆਪ ਸਾਰੀਆਂ ਸੰਗਤਾਂ ਦੇ ਨਾਲ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਇੱਕ ਸੋਹਣਾ ਜਿਹਾ ਪ੍ਰਸੰਗ ਸਾਂਝ ਪਾਉਣ ਜਾ ਰਿਹਾ ਹਾਂ।
ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਪ੍ਰਕਾਸ਼ ਧਾਰਨ ਕੀਤਾ। ਬਚਪਨ ਦੇ ਵਿੱਚ ਬਾਲਾ ਪ੍ਰੀਤਮ ਦੇ ਰੂਪ ਵਿੱਚ ਅਨੇਕਾਂ ਸਿੱਖਾਂ ਸੰਗਤਾਂ ਨੂੰ ਤਾਰਿਆ। ਤਕਰੀਬਨ 8 ਸਾਲ ਦੀ ਉਮਰ ਸੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਆਪਣੇ ਮਾਤਾ ਜੀ, ਦਾਦੀ ਮਾਤਾ ਜੀ, ਮਾਮਾ ਕਿਰਪਾਲ ਚੰਦ ਜੀ, ਸਾਰੀਆਂ ਸੰਗਤਾਂ ਦੇ ਸਮੇਤ ਆਨੰਦਾਂ ਦੀ ਪੁਰੀ ਵਿਖੇ ਆ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਨਾਲ ਭੇਂਟ ਕਰਦੇ ਨੇ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਗੋਬਿੰਦ ਰਾਏ ਬਾਲਾ ਪ੍ਰੀਤਮ ਤੋਂ ਪੁੱਛਣਾ ਕੀਤਾ, ਬੇਟਾ ਜੀ, ਮਾਤਾ ਜੀ ਨੇ ਤੁਹਾਨੂੰ ਗੁਰਬਾਣੀ ਦੀ ਕਿਤਨੇ ਕੁ ਸਿੱਖਿਆ ਦਿੱਤੀ ਹੈ? ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਦੋਵੇਂ ਹੱਥ ਜੋੜੇ, ਮਹਾਰਾਜ, ਮਾਤਾ ਜੀ ਨੇ ਸਾਰੀ ਗੁਰਬਾਣੀ ਦੀ ਸੰਥਿਆ ਮੈਨੂੰ ਆਪਣੇ ਹੱਥੀਂ ਕਰਵਾਈ ਹੈ। ਤੇ ਜਦੋਂ ਇਹ ਗੱਲ ਸੁਣੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਗੁਰਬਾਣੀ ਕੰਠ ਬਾਲਾ ਪ੍ਰੀਤਮ ਗੋਬਿੰਦ ਰਾਏ ਦੇ ਕੋਲੋਂ ਸੁਣੀ ਹੈ। ਚੱਕ ਨਾਨਕੀ ਨਗਰ ਦਾ ਨਾਮ ਬਦਲ ਕੇ ਮਿਹਰਾਂ ਦੇ ਘਰ ਵਿੱਚ ਆ ਕਰਕੇ ਮਹਾਰਾਜ ਜੀ ਨੇ ਆਨੰਦਾਂ ਦੀ ਪੁਰੀ ਨਾਮ ਇਹ ਰੱਖਿਆ। ਇਸੇ ਆਨੰਦਾਂ ਦੀ ਪੁਰੀ ਦੇ ਵਿੱਚੋਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਹਿੰਦੀਆਂ ਦੀ ਰੱਖਿਆ ਕਰਨ ਵਾਸਤੇ ਆਪਣੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਦਿੱਲੀ ਵੱਲ ਤੋਰਿਆ ਸੀ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਪਿਤਾ ਦੀ ਸ਼ਹਾਦਤ ਹੋਈ ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਜੈਤਾ ਜੀ ਦੇ ਨਾਲ ਇੱਕ ਵਾਅਦਾ ਕੀਤਾ, ਜੈਤਾ ਜੀ, ਐਸਾ ਪੰਥ ਸਜਾ ਦਿਆਂਗਾ ਜਿਹੜਾ 1.25 ਲੱਖ ਦੇ ਵਿੱਚੋਂ ਹੀ ਖਲੋਤਾ ਇੱਕ ਕੱਲਾ ਕੱਲਾ ਸਿੰਘ ਵੱਖਰਾ ਪਹਿਚਾਣਿਆ ਜਾਵੇਗਾ, ਵੱਖਰਾ ਨਜ਼ਰ ਆਵੇਗਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਵਿਸਾਖ 1, 1699 ਨੂੰ ਵਿਸਾਖੀ ਵਾਲੇ ਦਿਨ ਇਹ ਖਾਲਸਾ ਪੰਥ ਦੀ ਸਿਰਜਣਾ ਕੀਤੀ, ਖਾਲਸਾ ਪੰਥ ਪ੍ਰਗਟ ਕੀਤਾ। ਤੇ ਯਾਦ ਰੱਖਣਾ, 22 ਧਾਰ ਦੇ ਪਹਾੜੀ ਰਾਜੇ ਤਿਲਮਿਲਾ ਉੱਠੇ, ਕਿਉਂਕਿ ਗੁਰੂ ਕੇ ਪਿਆਰਿਓ, ਤੁਹਾਨੂੰ ਗਰੀਬਾਂ ਨੂੰ, ਸਾਡੇ ਵਰਗਿਆਂ ਨੂੰ ਚੱਕ ਕੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸੀਨੇ ਦੇ ਨਾਲ ਲਗਾਇਆ। ਇਹ ਗੱਲ ਕਹੀ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ, ਇਨਹੀ ਕੋ ਸਰਦਾਰ ਬਣਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਖੰਡੇ ਬਾਟੇ ਦੀ ਪੌਲ ਤੁਹਾਨੂੰ ਬਖਸ਼ਿਸ਼ ਕੀਤੀ, ਪਹਾੜੀ ਰਾਜੇ ਤਿਲਮਿਲਾ ਉੱਠੇ। ਇਹ ਤਾਂ ਸਾਡੇ ਵਾਸਤੇ ਦਾਤਾਂ ਚਾਹੀਦੀਆਂ ਸੀ। ਕਲਗੀਆਂ ਵਾਲਿਆ, ਜਿਨ੍ਹਾਂ ਨੂੰ ਅਸੀਂ ਆਪਣੇ ਚੁੱਲ੍ਹੇ ਤੇ ਚੜ੍ਹਾਉਣਾ ਪਸੰਦ ਨਹੀਂ ਸੀ ਕਰਦੇ, ਜਿਨ੍ਹਾਂ ਨੂੰ ਆਪਣੇ ਖੇਤਾਂ ਦੇ ਵਿੱਚ ਗੁਲਾਮ ਬਣਾ ਕੇ ਕੰਮ ਕਰਾਉਂਦੇ ਸੀ, ਅੱਜ ਖੰਡੇ ਬਾਟੇ ਦੀ ਪੌਲ ਦੇ ਕੇ ਤੂੰ ਇਹਨਾਂ ਨੂੰ ਸਰਦਾਰੀਆਂ ਦਿੱਤੀਆਂ ਨੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਗੁਰੂ ਨਾਨਕ ਦਾ ਧਰਮ ਹੈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਇੱਥੇ ਚਾਹੇ ਊਚ ਆਵੇ, ਚਾਹੇ ਨੀਚ ਆਵੇ, ਗਰੀਬ ਆਵੇ, ਚਾਹੇ ਅਮੀਰ ਆਵੇ, ਖੱਤਰੀ ਆਵੇ, ਬ੍ਰਾਹਮਣ ਆਵੇ, ਸੂਦ ਆਵੇ, ਵੈਸ਼ ਆਵੇ, ਮੁਸਲਮਾਨ ਆਵੇ, ਹਿੰਦੂ ਆਵੇ, ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਹੈ। ਜੇ ਚਾਹੁੰਦੇ ਹੋ ਤੇ ਤੁਸੀਂ ਵੀ ਆ ਕੇ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕ ਸਕਦੇ ਹੋ। ਪਹਾੜੀ ਰਾਜੇ ਕਹਿਣ ਲੱਗੇ, ਅਸੀਂ ਅੰਮ੍ਰਿਤ ਛਕਣ ਵਾਸਤੇ ਤਿਆਰ ਹਾਂ, ਪਰ ਸਾਡੀ ਇੱਕ ਸ਼ਰਤ ਹੈ, ਸਾਡੀ ਬਾਣੀ ਵੱਖਰੀ ਹੋਵੇਗੀ, ਸਾਡਾ ਅੰਮ੍ਰਿਤ ਵਾਲਾ ਪਾਣੀ ਵੱਖਰਾ ਹੋਵੇਗਾ, ਸਾਡਾ ਸਾਡੀ ਸੰਗਤ ਵੱਖਰੀ ਹੋਵੇਗੀ, ਸਾਡੀ ਪੰਗਤ ਵੱਖਰੀ ਹੋਵੇਗੀ, ਸਾਡੀ ਰਹਿਤ ਵੱਖਰੀ ਹੋਵੇਗੀ, ਸਾਡਾ ਅਸਥਾਨ ਵੱਖਰਾ ਹੋਵੇਗਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਪਹਾੜੀ ਰਾਜਿਆਂ ਨੂੰ ਵੀ ਫਿਰ ਇਹੋ ਜਿਹਾ ਅੰਮ੍ਰਿਤ ਨਾ ਤੇ ਅਸੀਂ ਤਿਆਰ ਕੀਤਾ ਹੈ ਤੇ ਨਾ ਅਸੀਂ ਤੁਹਾਨੂੰ ਛਕਾ ਸਕਦੇ ਹਾਂ। ਇਹ ਗੱਲ ਜਦੋਂ ਸੁਣੀ, ਪਹਾੜੀ ਰਾਜਿਆਂ ਨੇ ਅਨੇਕਾਂ ਵਾਰ ਆਨੰਦਾਂ ਦੀ ਪੁਰੀ ਤੇ ਹਮਲੇ ਕੀਤੇ, ਹਰ ਵਾਰ ਮੂੰਹ ਦੀ ਖਾਣੀ ਪਈ। ਤੇ ਯਾਦ ਰੱਖਣਾ, ਅੰਤ ਦੇ ਵਿੱਚ ਕੋਈ ਚਾਰਾ ਨਾ ਚੱਲਦਾ ਦੇਖ ਇਹਨਾਂ ਸਾਰਿਆਂ ਨੇ ਵਿਉਂਤਬੰਦੀ ਬਣਾਈ, ਇਕੱਠੇ ਹੋ ਕੇ ਦਿੱਲੀ ਦੇ ਦਰਬਾਰ ਦੇ ਵਿੱਚ ਔਰੰਗਜ਼ੇਬ ਬਾਦਸ਼ਾਹ ਦੀ ਕਚਹਿਰੀ ਦੇ ਵਿੱਚ ਪਹੁੰਚੇ ਨੇ। ਜਾ ਕਰਕੇ ਇਹਨਾਂ ਨੇ ਸਾਰਾ ਦਿਲ ਦਾ ਹਾਲ ਸੁਣਾਇਆ ਤੇ ਔਰੰਗਜ਼ੇਬ ਬਾਦਸ਼ਾਹ ਨੂੰ ਕਲਗੀ